ਤਾਂ ਪੰਜਾਬ ਦੇ ਵਿੱਚ ਅੱਜ ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਹੈ ਔਰ ਇਸ ਦੇ ਨਾਲ ਹੀ ਗੜੇਮਾਰੀ ਹੋ ਰਹੀ ਹੈ, ਜਿਸ ਤੋਂ ਬਾਅਦ ਤੁਸੀਂ ਹਾਲ ਦੇਖ ਸਕਦੇ ਹੋ ਪੰਜਾਬ ਦਾ ਕਿ ਕਿਵੇਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗੜੇਮਾਰੀ ਹੋਈ ਅਤੇ ਬਰਫ਼ ਡਿੱਗੀ ਹੈ, ਔਲੇ ਡਿੱਗੇ ਨੇ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਸਵੇਰ ਤੋਂ ਹੀ ਕਈ ਇਲਾਕਿਆਂ ਦੇ ਵਿੱਚ ਬੱਤੀ ਗੁੱਲ ਹੋ ਚੁੱਕੀ ਹੈ। ਤਾਂ ਪੰਜਾਬ ਦੇ ਵਿੱਚ ਸਵੇਰ ਤੋਂ ਹੀ ਲਗਾਤਾਰ ਮੀਂਹ ਪੈ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਐਲਾਨ ਕੀਤਾ ਗਿਆ ਸੀ ਮੌਸਮ ਵਿਭਾਗ ਦੇ ਵੱਲੋਂ, ਬੀਤੇ ਕਾਫੀ ਦਿਨਾਂ ਤੋਂ ਐਲਾਨ ਕੀਤਾ ਜਾ ਰਿਹਾ ਸੀ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ ਮੀਂਹ ਪੈ ਸਕਦਾ ਹੈ ਔਰ ਇਸ ਦੇ ਨਾਲ ਹੀ ਗੜੇਮਾਰੀ ਵੀ ਹੋ ਸਕਦੀ ਹੈ। ਤੇ ਅੱਜ ਮੌਸਮ ਨੇ ਕਰਵਟ ਲਈ ਹੈ ਤੇ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਦੇਖਣ ਨੂੰ ਮਿਲ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਤੇ, ਖੰਨਾ ਦੀ ਤਸਵੀਰ ਦੇਖ ਸਕਦੇ ਹੋ ਕਿ ਕਿਵੇਂ ਖੇਤਾਂ ਦੇ ਵਿੱਚ ਗੜੇਮਾਰੀ ਹੋ ਰਹੀ ਹੈ। ਦੂਜੇ ਪਾਸੇ SultanpurLodhi ਸੜਕਾਂ ਦੇ ਉੱਤੇ ਬਰਫ਼ ਹੀ ਬਰਫ਼ ਦਿਖਾਈ ਦੇ ਰਹੀ ਹੈ। ਤੇ ਤੀਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਮੋਗਾ ਦੇ ਵਿੱਚ ਵੀ ਗੜੇਮਾਰੀ ਹੋਈ ਹੈ, ਮੀਂਹ ਦੇ ਨਾਲ ਗੜੇ ਪਏ ਨੇ ਤੇ ਇਸ ਦੇ ਨਾਲ ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ। ਤੇ ਲਗਾਤਾਰ ਮੌਸਮ ਦੇ ਵਿੱਚ ਜੋ ਕਰਵਟ ਮੌਸਮ ਨੇ ਬਦਲੀ ਹੈ, ਉਸ ਤੋਂ ਬਾਅਦ ਪੰਜਾਬ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੜੇਮਾਰੀ ਨੇ ਤਬਾਹੀ ਮਚਾ ਦਿੱਤੀ ਹੈ। ਪੰਜਾਬ ਦੇ ਵਿੱਚ ਸੜਕਾਂ ਦੇ ਉੱਤੇ ਬਰਫ਼ ਹੀ ਬਰਫ਼ ਨਜ਼ਰ ਆ ਰਹੀ ਹੈ। ਤਾਂ ਅੱਜ ਸਵੇਰ ਤੋਂ ਹੀ ਕਈ ਇਲਾਕਿਆਂ ਦੇ ਵਿੱਚ 5 ਵਜੇ ਤੋਂ ਬਾਰਿਸ਼ ਹੋ ਰਹੀ ਹੈ, ਕਈ ਇਲਾਕਿਆਂ ਦੇ ਵਿੱਚ ਉਸ ਤੋਂ ਬਾਅਦ ਇਹ ਥੋੜੀ ਦੇਰ ਨਾਲ ਮੀਂਹ ਪੈਣਾ ਸ਼ੁਰੂ ਹੋਇਆ ਔਰ ਉਸ ਤੋਂ ਬਾਅਦ ਗੜੇਮਾਰੀ ਦੇਖਣ ਨੂੰ ਮਿਲੀ ਹੈ। SultanpurLodhi ਦੇ ਵਿੱਚ, ਮੋਗਾ ਦੇ ਵਿੱਚ, ਖੰਨਾ ਦੇ ਵਿੱਚ, ਲੁਧਿਆਣਾ ਦੇ ਵਿੱਚ ਵੀ ਇਸੇ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਦੋਂ ਇਲਾਕਿਆਂ ਦੇ ਵਿੱਚ ਗੜੇਮਾਰੀ ਦੇਖਣ ਨੂੰ ਮਿਲੀ ਹੈ। ਤਾਂ ਜੇਕਰ ਮੋਗਾ ਦੀ ਗੱਲ ਕਰੀਏ ਤਾਂ ਮੋਗਾ ਦੇ ਵਿੱਚ ਬਲੈਕ ਆਊਟ ਹੋ ਗਿਆ ਸੀ ਪੂਰਾ। ਜਦੋਂ ਮੀਂਹ ਸ਼ੁਰੂ ਹੁੰਦਾ ਹੈ, ਬਰਫ਼ਬਾਰੀ ਸ਼ੁਰੂ ਹੁੰਦੀ ਹੈ ਤਾਂ ਪੂਰਾ ਬਲੈਕ ਆਊਟ ਹੋ ਜਾਂਦਾ ਹੈ, ਬੱਤੀ ਗੁੱਲ ਹੋ ਜਾਂਦੀ ਹੈ। ਉਸ ਤੋਂ ਬਾਅਦ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਘੁੱਪ ਹਨੇਰਾ ਛਾ ਜਾਂਦਾ ਹੈ। ਪੰਜਾਬ ਦੇ ਕਈ ਇਲਾਕਿਆਂ ਦਾ ਇਹੀ ਹਾਲ ਹੈ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਘੁੱਪ ਹਨੇਰਾ ਛਾ ਗਿਆ ਜਦੋਂ ਮੀਂਹ ਸ਼ੁਰੂ ਹੁੰਦਾ ਹੈ ਔਰ ਉਸ ਤੋਂ ਬਾਅਦ ਗੜੇਮਾਰੀ ਹੁੰਦੀ ਹੈ ਤਾਂ ਬੱਤੀ ਗੁੱਲ ਹੋ ਜਾਂਦੀ ਹੈ ਕਈ ਇਲਾਕਿਆਂ ਦੀ। ਤਾਂ ਤੁਸੀਂ ਆਪਣੇ ਇਲਾਕੇ ਦਾ ਵੀ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਹੁਣ ਇਸ ਸਮੇਂ ਕੀ ਹਾਲ ਹੈ ਔਰ ਇਹ ਸਵੇਰੇ ਜਿਸ ਸਮੇਂ ਬਾਰਿਸ਼ ਸ਼ੁਰੂ ਹੋਈ ਤਾਂ ਉਸ ਸਮੇਂ ਕੀ ਹਾਲ ਸੀ ਪੰਜਾਬ ਦਾ, ਤੁਹਾਡੇ ਹਲਕੇ ਦਾ, ਤੁਹਾਡੇ ਇਲਾਕੇ ਦਾ ਕੀ ਹਾਲ ਸੀ, ਤਾਂ ਇਹ ਵੀ ਤੁਸੀਂ ਦੱਸ ਸਕਦੇ ਹੋ। ਤਾਂ ਦੱਸ ਦਈਏ ਮੋਗਾ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੜੇਮਾਰੀ ਹੋਈ ਹੈ ਔਰ ਕਿਸ ਤਰ੍ਹਾਂ ਤੇਜ਼ ਮੀਂਹ ਦੇ ਨਾਲ ਇਹ ਗੜੇਮਾਰੀ ਹੋਈ ਹੈ, ਜਿਸ ਤੋਂ ਬਾਅਦ ਜੋ ਮੰਜ਼ਰ ਮੋਗਾ ਦਾ ਦੇਖਣ ਨੂੰ ਮਿਲ ਰਿਹਾ ਹੈ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਵੇਂ ਮੌਸਮ ਇੱਕਦਮ ਬਦਲ ਜਾਂਦਾ ਹੈ ਗੜੇਮਾਰੀ ਦੇ ਨਾਲ ਔਰ ਬਲੈਕ ਆਊਟ ਹੋ ਜਾਂਦਾ ਹੈ ਪੂਰੇ ਮੋਗਾ ਦੇ ਵਿੱਚ। ਜੇਕਰ ਗੱਲ ਕਰੀਏ ਤਾਂ ਬੱਤੀ ਗੁੱਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਹਾਲਾਂਕਿ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪਿਆ। ਪਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਮੌਸਮ ਦੀ ਇਹ ਤਬਦੀਲੀ ਕਾਫੀ ਸਮੇਂ ਤੋਂ ਆਸ ਲਗਾਈ ਬੈਠੇ ਸੀ ਲੋਕ, ਕਿਉਂਕਿ ਜਦੋਂ ਤੱਕ ਬਾਰਿਸ਼ ਨਹੀਂ ਹੁੰਦੀ, ਕਿਉਂਕਿ ਸੁੱਕੀ ਠੰਡ ਪੈ ਰਹੀ ਸੀ ਔਰ ਇਸ ਦੇ ਨਾਲ ਲੋਕ ਕਾਫੀ ਬਿਮਾਰ ਵੀ ਹੋ ਰਹੇ ਸੀ, ਤਾਂ ਜਦੋਂ ਤੱਕ ਬਾਰਿਸ਼ ਨਹੀਂ ਹੁੰਦੀ ਉਦੋਂ ਤੱਕ ਲੋਕਾਂ ਨੂੰ ਠੰਡ ਤੋਂ ਨਿਜਾਤ ਵੀ ਨਹੀਂ ਮਿਲਣੀ ਸੀ। ਤਾਂ ਹੁਣ ਜਦੋਂ ਮੀਂਹ ਪਿਆ ਹੈ ਤਾਂ ਉਸ ਤੋਂ ਬਾਅਦ ਲੋਕਾਂ ਨੂੰ ਠੰਡ ਤੋਂ ਕੁਝ ਰਾਹਤ ਵੀ ਮਿਲੇਗੀ ਔਰ ਉਮੀਦ ਲਾਈ ਜਾ ਰਹੀ ਹੈ ਕਿ ਧੁੰਦ ਤੋਂ ਵੀ ਕੁਝ ਰਾਹਤ ਮਿਲੇਗੀ, ਧੁੰਦ ਵੀ ਅੱਗੇ ਨਾਲੋਂ ਘਟੇਗੀ ਔਰ ਠੰਡ ਦੇ ਵਿੱਚ ਵੀ ਰਾਹਤ ਮਿਲੇਗੀ ਔਰ ਲੋਕ ਜੋ ਕਿ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਸੀ ਇਸ ਠੰਡ ਦੇ ਚੱਲਦੇ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਰਾਹਤ ਮਿਲੇਗੀ। ਤਾਂ ਮੌਸਮ ਵਿਭਾਗ ਦੀ ਜੇਕਰ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਵੱਲੋਂ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਔਰ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾ ਦਿੰਦੇ ਹਾਂ, ਹੋਰ ਇਲਾਕਿਆਂ ਤੋਂ ਵੀ ਇਸੇ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜੇਕਰ ਖੰਨਾ ਦੀ ਗੱਲ ਕਰੀਏ ਤਾਂ ਤੁਹਾਨੂੰ ਖੰਨਾ ਦਾ ਹਾਲ ਵੀ ਦਿਖਾਉਂਦੇ ਹਾਂ ਔਰ ਉੱਥੇ ਵੀ ਇਸੇ ਤਰ੍ਹਾਂ ਜੋ ਬਰਫ਼ਬਾਰੀ ਦੇਖਣ ਨੂੰ ਮਿਲੀ ਹੈ, ਗੜੇਮਾਰੀ ਦੇਖਣ ਨੂੰ ਮਿਲੀ ਹੈ, ਕਿਸ ਤਰ੍ਹਾਂ ਗੜੇ ਡਿੱਗੇ ਨੇ, ਖੇਤਾਂ ਦੇ ਵਿੱਚ ਇਹ ਗੜੇ ਡਿੱਗੇ ਨੇ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਇਹ ਗੜੇਮਾਰੀ ਫਸਲਾਂ ਲਈ ਬੇਹੱਦ ਲਾਹੇਵੰਦ ਹੋਵੇਗੀ, ਕੋਰੇ ਤੋਂ ਨਿਜਾਤ ਮਿਲੇਗੀ ਤੇ ਇਸ ਦੇ ਨਾਲ ਜੋ ਫਸਲਾਂ ਨੇ ਉਹਨਾਂ ਨੂੰ ਵੀ ਫਾਇਦਾ ਮਿਲੇਗਾ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਵਿਜ਼ੀਬਿਲਟੀ ਦੀ, ਤਾਂ ਵਿਜ਼ੀਬਿਲਟੀ ਬੀਤੇ ਕਾਫੀ ਦਿਨਾਂ ਤੋਂ ਜੋ ਧੁੰਦ ਪੈ ਰਹੀ ਸੀ ਤਾਂ ਉਸਦੇ ਕਰਕੇ ਵਿਜ਼ੀਬਿਲਟੀ ਵੀ ਕਾਫੀ ਘੱਟ ਸੀ, ਤਾਂ ਹੁਣ ਇਸ ਤੋਂ ਵੀ ਰਾਹਤ ਮਿਲੇਗੀ, ਵਿਜ਼ੀਬਿਲਟੀ ਵੀ ਵਧਣ ਦੀ ਉਮੀਦ ਹੈ, ਜਿਸ ਕਰਕੇ ਲੋਕਾਂ ਨੂੰ ਜੋ ਧੁੰਦ ਤੇ ਕੋਹਰਾ ਹੈ ਉਸ ਤੋਂ ਰਾਹਤ ਮਿਲਦੀ ਹੋਈ ਇੱਥੇ ਦਿਖਾਈ ਦੇ ਰਹੀ ਹੈ। ਤਾਂ ਦੱਸ ਦਈਏ, ਤਸਵੀਰਾਂ ਤੁਸੀਂ ਦੇਖ ਰਹੇ ਹੋ ਖੰਨਾ ਦੀਆਂ, ਜਿੱਥੇ ਖੇਤਾਂ ਦੇ ਵਿੱਚ ਗੜੇਮਾਰੀ ਹੁੰਦੀ ਨਜ਼ਰ ਆ ਰਹੀ ਹੈ ਔਰ ਖੰਨਾ ਦੇ ਵਿੱਚ, ਲੁਧਿਆਣਾ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲਿਆ। ਇਸ ਤੋਂ ਪਹਿਲਾਂ ਮੋਗਾ ਦੀਆਂ ਤਸਵੀਰਾਂ ਦੇਖੀਆਂ ਤੇ ਖੰਨਾ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ ਕਿ ਕਿਸ ਤਰ੍ਹਾਂ ਗੜੇਮਾਰੀ ਹੋਈ ਹੈ। ਤਾਂ ਆਪਣੇ ਇਲਾਕੇ ਦਾ ਵੀ ਹਾਲ ਤੁਸੀਂ ਦੱਸ ਸਕਦੇ ਹੋ, ਆਪਣੇ ਇਲਾਕੇ ਦੇ ਵਿੱਚ ਵੀ ਦੱਸ ਸਕਦੇ ਹੋ ਕਿ ਉੱਥੇ ਬਾਰਿਸ਼ ਹੋਈ ਹੈ ਜਾਂ ਫਿਰ ਗੜੇਮਾਰੀ ਹੋਈ ਹੈ ਤੇ ਕਿਸ ਤਰ੍ਹਾਂ ਦਾ ਹਾਲ ਤੁਹਾਡੇ ਇਲਾਕੇ ਦਾ ਹੈ, ਉਹ ਵੀ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ ਔਰ ਕਮੈਂਟਾਂ ਦੇ ਵਿੱਚ ਵੀ ਇਸ ਦੀ ਜਾਣਕਾਰੀ ਦੇ ਸਕਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਕੀ ਹਾਲ ਹੈ। ਤਾਂ ਤੀਜਾ ਤੁਹਾਨੂੰ ਸੁਲਤਾਨਪੁਰ ਲੋਧੀ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਹਾਂ। ਸੁਲਤਾਨਪੁਰ ਲੋਧੀ ਕਪੂਰਥਲਾ, ਜਿੱਥੇ ਸਵੇਰ ਤੋਂ ਹੀ ਗੜੇਮਾਰੀ ਦੇਖਣ ਨੂੰ ਮਿਲੀ ਹੈ ਔਰ ਸਭ ਤੋਂ ਜ਼ਿਆਦਾ ਗੜੇਮਾਰੀ ਕਹੀ ਜਾ ਸਕਦੀ ਹੈ ਸੁਲਤਾਨਪੁਰ ਲੋਧੀ ਦੇ ਵਿੱਚ ਦੇਖਣ ਨੂੰ ਮਿਲੀ ਹੈ, ਕਿਉਂਕਿ ਕਾਫੀ ਜ਼ਿਆਦਾ ਗੜੇਮਾਰੀ ਉੱਥੇ ਹੋਈ ਔਰ ਸੜਕਾਂ ਚਿੱਟੀਆਂ ਹੋ ਗਈਆਂ ਨੇ। ਤਾਂ ਤਸਵੀਰਾਂ ਤੁਹਾਨੂੰ ਸੁਲਤਾਨਪੁਰ ਲੋਧੀ ਦੀਆਂ ਵੀ ਦਿਖਾਉਣ ਜਾ ਰਹੇ ਹਾਂ, ਜਿੱਥੇ ਗੜੇਮਾਰੀ ਹੋਈ ਹੈ। ਤਾਂ ਪੂਰੇ ਪੰਜਾਬ 'ਚ ਇਹੀ ਹਾਲ ਹੈ, ਪੂਰੇ ਪੰਜਾਬ ਦੇ ਵਿੱਚ ਗੜੇਮਾਰੀ ਦੇਖਣ ਨੂੰ ਮਿਲੀ ਹੈ। ਤੇਜ਼ ਮੀਂਹ ਪਿਆ ਹੈ ਔਰ ਤੇਜ਼ ਮੀਂਹ ਦੇ ਨਾਲ ਤੇਜ਼ ਹਵਾਵਾਂ ਵੀ ਚੱਲੀਆਂ ਨੇ ਔਰ ਇਸ ਦੇ ਨਾਲ ਗੜੇਮਾਰੀ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਤਕਰੀਬਨ 17 ਜ਼ਿਲ੍ਹਿਆਂ ਦੇ ਵਿੱਚ ਇਹੀ ਹਾਲ ਦੇਖਣ ਨੂੰ ਮਿਲਿਆ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਸੁਲਤਾਨਪੁਰ ਲੋਧੀ ਦੀਆਂ ਦਿਖਾ ਰਹੇ ਹਾਂ, ਜਿੱਥੇ ਇਸ ਤਰ੍ਹਾਂ ਲੱਗਦਾ ਹੈ ਕਿਸੇ ਬਰਫੀਲੇ ਇਲਾਕੇ ਦੇ ਵਿੱਚ ਆ ਗਏ ਹਾਂ ਕਿ ਕਿਸ ਤਰ੍ਹਾਂ ਉੱਥੇ ਬਰਫ਼ ਪਈ ਹੈ, ਕਿਸ ਤਰ੍ਹਾਂ ਗੜੇਮਾਰੀ ਹੋਈ ਹੈ। ਇਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਜ਼ਿਆਦਾ ਗੜੇਮਾਰੀ ਸੁਲਤਾਨਪੁਰ ਦੇ ਵਿੱਚ ਹੋਈ ਹੈ। ਜੋ ਸੜਕਾਂ ਨੇ ਚਿੱਟੀ ਚਾਦਰ ਦੇ ਨਾਲ ਢਕੀਆਂ ਗਈਆਂ ਨੇ ਔਰ ਇੱਕ ਤਰ੍ਹਾਂ ਪੂਰੀ ਚਾਦਰ ਵਿਛ ਗਈ ਹੈ ਸੜਕਾਂ ਦੇ ਉੱਤੇ, ਚਿੱਟੀ ਚਾਦਰ, ਜੋ ਕਿ ਅਸੀਂ ਪਹਾੜਾਂ ਦੇ ਵਿੱਚ ਇਸ ਤਰ੍ਹਾਂ ਦਾ ਨਜ਼ਾਰਾ ਅਕਸਰ ਦੇਖਦੇ ਹਾਂ, ਪਰ ਇਹ ਨਜ਼ਾਰਾ ਪਹਾੜੀ ਖੇਤਰ ਦਾ ਨਹੀਂ, ਸੁਲਤਾਨਪੁਰ ਲੋਧੀ ਦਾ ਹੈ, ਜਿੱਥੇ ਇਸ ਤਰ੍ਹਾਂ ਗੜੇਮਾਰੀ ਦੇਖਣ ਨੂੰ ਮਿਲੀ ਹੈ।
ਤਾਂ ਪੂਰੇ ਪੰਜਾਬ ਦਾ ਇਹੀ ਹਾਲ ਹੈ। ਦੇਖ ਸਕਦੇ ਹੋ ਖੰਨਾ, ਸੁਲਤਾਨਪੁਰ ਲੋਧੀ ਤੇ ਮੋਗਾ ਦੇ ਵਿੱਚ ਗੜੇਮਾਰੀ ਹੋਈ ਹੈ ਔਰ ਇਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਵੀ ਕਾਫੀ ਗੜੇਮਾਰੀ ਹੋਈ ਹੈ। ਔਰ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਸਵੇਰ ਤੋਂ ਹੀ ਪੰਜਾਬ ਦੇ ਵਿੱਚ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ, ਭਾਰੀ ਮੀਂਹ ਪੈ ਰਿਹਾ ਹੈ। ਅੰਮ੍ਰਿਤਸਰ ਤੋਂ ਤਸਵੀਰਾਂ ਸਾਹਮਣੇ ਆਈਆਂ ਸੀ ਔਰ ਇਸ ਤੋਂ ਇਲਾਵਾ ਕਈ ਸ਼ਹਿਰਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਲੰਧਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਸਵੇਰ ਤੋਂ ਹੀ ਭਾਰੀ ਮੀਂਹ ਪੈ ਰਿਹਾ ਹੈ ਔਰ ਭਾਰੀ ਮੀਂਹ ਦੇ ਚਲਦੇ ਲੋਕਾਂ ਦੇ ਕੰਮਕਾਰ ਠੱਪ ਪਏ ਨਜ਼ਰ ਆ ਰਹੇ ਨੇ ਔਰ ਕਈ ਜਗ੍ਹਾ ਬੱਤੀ ਗੁੱਲ ਹੋ ਚੁੱਕੀ ਹੈ ਤੇ ਪੰਜਾਬ ਦੇ ਵਿੱਚ ਘੁੱਪ ਹਨੇਰਾ ਵੀ ਛਾਇਆ ਹੋਇਆ ਨਜ਼ਰ ਆ ਰਿਹਾ ਹੈ।
ਤਸਵੀਰਾਂ ਸੁਲਤਾਨਪੁਰ ਲੋਧੀ ਦੇ ਤੁਹਾਨੂੰ ਦਿਖਾ ਰਹੇ ਆ ਜੀ। ਇਹ ਦੇਖੋ ਕਿੱਦਾਂ ਢੇਰਾਂ ਦੇ ਢੇਰ ਲੱਗੇ ਹੋਏ ਆ ਜੀ ਗੜਿਆਂ ਦੇ। ਇਹ ਮੀਂਹ ਵੀ ਕਾਫੀ ਪੈ ਰਿਹਾ, ਖੁਰ ਵੀ ਰਹੇ ਆ, ਪਰ ਦੇਖੋ ਕਾਫੀ ਮਗਦਾਦ ਵਿੱਚ ਇਹ ਪਏ ਹੋਏ ਆ ਜੀ। ਇਹ ਕਿਆਰੀਆਂ ਦੀਆਂ ਕਿਆਰੀਆਂ ਭਰੀਆਂ ਪਈਆਂ ਜੀ। ਲਗਾਤਾਰ ਜੋ ਸਵੇਰ ਤੋਂ ਮੀਂਹ ਪੈ ਰਿਹਾ ਜੀ, ਉਸ ਦੇ ਨਾਲ ਇਹ ਗੜੇਮਾਰੀ ਵੀ ਹੋਈ ਹੈ ਜੀ। ਇਹ ਦੇਖੋ ਕਿੱਦਾਂ ਢੇਰਾਂ ਦੇ ਢੇਰ ਲੱਗੇ ਪਏ ਜੀ। ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ ਜੋ ਤੜਕਸਾਰ ਗੜੇਮਾਰੀ ਹੋਈ ਹੈ ਜੀ, ਜਿਸ ਨਾਲ ਇਹ ਦੇਖੋ ਦਰਖਤਾਂ ਦਾ ਕੋਈ ਵੀ ਪੱਤਾ ਨਹੀਂ ਬਚਿਆ, ਸਾਰੇ ਝੜ ਗਏ ਆ ਜੀ। ਦੇਖੋ ਕਿੱਦਾਂ ਕਿਆਰੀਆਂ ਭਰੀਆਂ ਪਈਆਂ ਜੀ ਗੜਿਆਂ ਨਾਲ।
ਦੇਖਿਆ ਕਿਆ ਨਜ਼ਾਰੇ ਆ।
ਇਹ ਸਨੋਫਾਲ ਹੀ ਆ।
ਹਾਂ, ਸਹੀ ਗੱਲ ਹੈ। ਜੇ ਮੀਂਹ ਨਾ ਪਵੇ, ਸਨੋਫਾਲ ਹੀ ਹੈ। ਕਿੰਨੀ ਵੱਡੀ ਵੱਡੀ ਗਲੀ ਸਾਰੀ ਚਿੱਟੀ ਹੋ ਗਈ।